ShiromaniAkaliDal Amritsar के अध्यक्ष SimranjitSinMann ने कहा है कि पाकिस्तान के प्रधानमंत्री ImranKhan ने 3 दिन के भीतर विंग कमांडर Abhinandan वर्धमान को रिहा कर दिया, लेकिन भारत सरकार पिछले 25 वर्ष से देश की विभिन्न जेलों में बंद सिखों को रिहा नहीं कर पाई है। मान ने कहा है कि लोगों से किए गए वादे न पूरे किए जाने के चलते ही देश में युद्ध जैसे हालात पैदा कर दिए गए हैं। SimranjitSinMann मंगलवार को पंजाब प्रेस क्लब में मीडिया के मुखातिब थे। SimranjitSinMann ने कहा कि मुख्यमंत्री कैप्टन अमरिंदर सिंह पाकिस्तान से बदला लेने एवं कड़ा जवाब देने की बात करते हुए मोदी सरकार की हिमायत कर रहे हैं, लेकिन उन्हें यह सोच लेना चाहिए कि जब मोदी ने सर्जिकल स्ट्राइक करने का फैसला लिया तो कैबिनेट कमेटी ऑफ सिक्योरिटी की बैठक में तो उन्हें बुलाया ही नहीं गया। उन्होंने पाकिस्तान के भीतर जाकर सर्जिकल स्ट्राइक करने को भी गलत ठहराया। उन्होंने कहा कि पुलवामा हमले की जांच किए बिना ही किसी को जिम्मेदार ठहरा देना और उसके खिलाफ कार्रवाई करना गलत है। उन्होंने कहा कि जब पंजाब के पूर्व मुख्यमंत्री बेअंत सिंह की हत्या पाकिस्तान की मदद के बिना हो सकती है, तो पुलवामा में हुआ हमला भी कश्मीर के भीतर से ही हो सकता है।
ਹੁਣ ImranKhan ਨੇ 3 ਦਿਨਾਂ ਦੇ ਵਿੱਚ ਸਾਡਾ ਪਾਇਲਟ ਛੱਡਤਾ, ਪਰ ਇੰਡੀਆ ਦੇ ਕੋਲੇ ਸਾਡੇ ਸਿੱਖਾਂ ਦੇ ਕੈਦੀ, ਪੋਲੀਟੀਕਲ ਪ੍ਰਿਜ਼ਨਰਸ 25 ਸਾਲਾਂ ਤੋਂ ਹੈ। ਜੇ ImranKhan ਨੂੰ ਰਹਿਮ ਆ ਗਿਆ 3 ਦਿਨਾਂ ਦੇ ਵਿੱਚ, ਤੇ ਮੋਦੀ ਤੇ ਇੰਡੀਆ ਦੀ ਸਿਆਸਤ ਜਿਹੜੇ 25-25 ਸਾਲ ਸਾਡੇ ਸੀਨੀਅਰ ਲੀਡਰਸ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ, ਉਹ ਕਿਸ ਬੁਨਿਆਦ ਦੇ ਉੱਤੇ ਰੱਖਿਆ? ਬਾਦਸ਼ਾਹ ਜਹਾਂਗੀਰ ਨੇ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਹਾ ਕਰਤਾ ਸੀ। ਉਹਨਾਂ ਨੇ ਕਿਹਾ ਸੀ, ਮੇਰੇ ਨਾਲ 52 ਹਿੰਦੂ ਰਾਜੇ ਤੁਸੀਂ ਰਿਹਾ ਕਰੋ, ਉਹ ਵੀ ਜਹਾਂਗੀਰ ਨੇ ਕਰਤੇ ਸੀਗੇ। ਜੇ ImranKhan ਕਰ ਸਕਦਾ 2 ਦਿਨਾਂ ਦੇ ਵਿੱਚ ਇੰਡੀਆ ਦਾ ਪਾਇਲਟ, ਤਾਂ ਫਿਰ ਇੰਡੀਆ ਸਾਡੇ ਸਿੱਖਾਂ ਦੇ ਲੀਡਰ ਕਿਉਂ ਨਹੀਂ ਇਹ ਇੱਕਦਮ ਛੱਡ ਸਕਦਾ? ਅਸੀਂ ਬਹੁਤ ਨਾਰਾਜ਼ ਹਾਂ ਜੀ। ਮੈਂ ਦੱਸਿਆ ਤਾਂ ਹੈ ਜੀ, ਸਾਰੇ ਪ੍ਰੋਗਰਾਮਸ ਤਾਂ ਫੇਲ ਕਰਤੇ ਮੋਦੀ ਸਾਹਿਬ ਤੇ ਕੈਪਟਨ ਸਾਹਿਬ ਨੇ। ਹੁਣ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੀਦਾ ਸੀ, ਸਾਨੂੰ ਤਾਂ ਪੁੱਛਿਆ ਨਹੀਂ, ਪਰ ਉਹ ਵੀ ਮੋਦੀ ਨਾਲ ਰਲ ਕੇ ਉਹ ਕਹਿੰਦੇ ਮੈਂ ਅਸੀਂ ਮਾਰ ਦੂੰਗਾ। ਮੇਰਾ ਮਤਲਬ ਜਿਹੜੀ ਕੈਬਨਿਟ ਹੁੰਦੀ ਹੈ, ਉਹਦੇ ਵਿੱਚ ਸਿਕਿਉਰਿਟੀ ਦੀ ਕਮੇਟੀ ਹੁੰਦੀ ਹੈ, ਕੈਬਨਿਟ ਕਮੇਟੀ ਔਨ ਸਿਕਿਉਰਿਟੀ, ਉਹ ਸੈਪਰੇਟ ਹੁੰਦੀ ਹੈ। ਉਹਦੇ ਵਿੱਚ ਬਾਦਲ ਦਾ ਬੀਜੇਪੀ ਦੇ ਨਾਲ ਸਮਝੌਤਾ ਹੈ। ਸੈਂਟਰਲ ਗਵਰਨਮੈਂਟ ਦੇ ਵਿੱਚ ਅਕਾਲੀ ਦਲ ਬਾਦਲ ਤੇ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ, ਪਰ ਜਦੋਂ ਜੰਗ ਦਾ ਫੈਸਲਾ ਮੋਦੀ ਨੇ ਆਪਣੀ ਕਮੇਟੀ 'ਚ ਕਰਨਾ ਸੀ, ਕੈਬਨਿਟ ਕਮੇਟੀ ਔਨ ਸਿਕਿਉਰਿਟੀ, ਉਹਦੇ ਵਿੱਚ ਬਾਦਲਾਂ ਦਾ ਨੁਮਾਇੰਦਾ, ਸਿੱਖਾਂ ਦਾ ਨੁਮਾਇੰਦਾ ਕਿਉਂ ਨਹੀਂ ਸੀਗਾ?
ਇਹਦਾ ਮਤਲਬ ਇਹ ਹੈ ਕਿ ਮਾਫ ਕਰਨਾ, ਅਸੀਂ ਸੱਚ ਬੋਲਾਂਗੇ। ਬੇਸ਼ੱਕ ਮੀਡੀਆ ਬਿਲਕੁਲ ਉਲਟ ਚੱਲ ਰਿਹਾ, ਇਹ ਜਿਹੜਾ ਇਲੈਕਟ੍ਰੋਨਿਕ ਹੈ, ਪਰ ਇਹ ਜੰਗ ਹੈਗਾ ਹਿੰਦੂ ਤੇ ਮੁਸਲਮਾਨ ਦਾ, ਸਿੱਖ ਦਾ ਇਹਦੇ ਵਿੱਚ ਕੋਈ ਇਹ ਅਰਥ ਨਹੀਂ ਹੈਗਾ, ਬਿਲਕੁਲ ਨਹੀਂ ਹੈ। ਸਾਨੂੰ ਨਾ ਪੁੱਛਿਆ, ਨਾ ਅਸੀਂ ਅੱਗੇ ਜਾਈਏ, ਨਾ ਅਸੀਂ ਜੰਗ ਦੇ ਵਿੱਚ ਸ਼ਾਮਲ ਹੋਈਏ। ਜਦੋਂ ਅਮਰੀਕਾ ਦਾ ਇੰਡੀਪੈਂਡੈਂਸ ਦਾ ਜੰਗ ਸ਼ੁਰੂ ਹੋਇਆ ਬਰਤਾਨੀਆ ਦੇ ਨਾਲ, ਉੱਥੇ ਟੈਕਸ ਲਾਤਾ ਸੀ ਬਰਤਾਨੀਆ ਨੇ ਅਮਰੀਕਾ ਦੇ ਕਾਲੋਨੀਜ਼ ਦੇ ਉੱਤੇ, ਤੇ ਨਾਰਾ ਲੱਗਿਆ ਨੋ ਟੈਕਸੇਸ਼ਨ ਵਿਦਆਊਟ ਰੈਪਰੈਜ਼ੈਂਟੇਸ਼ਨ। ਇਹ 300 ਸਾਲ ਪੁਰਾਣੀ ਗੱਲ ਹੈ, ਜਦੋਂ ਅਮਰੀਕਨ ਆਪਣੀ ਇੰਡੀਪੈਂਡੈਂਸ ਦੇ ਲਈ ਲੜ ਰਹੇ ਸੀਗੇ। ਅੱਜ ਅਸੀਂ ਕਹਿੰਦੇ ਹਾਂ ਕਿ ਜੇ ਸਾਡੀ ਰੈਪਰੈਜ਼ੈਂਟੇਸ਼ਨ ਮੋਦੀ ਨੇ ਆਪਣੀ ਕੈਬਨਿਟ ਦੇ ਵਿੱਚ ਨਹੀਂ ਕੀਤੀ, ਤੇ ਫਿਰ we are not going to go to war, ਅਸੀਂ ਨਹੀਂ ਲੜਾਂਗੇ। ਇਹ ਹਿੰਦੂ ਤੇ ਮੁਸਲਮਾਨ ਦੀ ਪੁਰਾਣੀ ਦੁਸ਼ਮਣੀ ਹੈ, ਇਹਨਾਂ ਨੇ ਸਾਨੂੰ ਬਿਲਕੁਲ ਨਹੀਂ ਪੁੱਛਿਆ। ਜਿਹੜਾ ਸਪੈਸ਼ਲ ਪ੍ਰੋਟੈਕਸ਼ਨ ਫੋਰਸ ਹੈ, ਜਿਹੜੀ ਪ੍ਰਾਈਮ ਮਿਨਿਸਟਰ ਦੀ ਬਾਡੀਗਾਰਡ ਦੀ ਹੈਗੀ ਹੈ, ਉਹਦੇ ਸ਼ੁਰੂ ਤੋਂ ਕੋਈ ਵੀ ਸਿੱਖ ਉੱਥੇ ਨੁਮਾਇੰਦਾ ਨਹੀਂ ਉਸ ਫੌਜ ਦੇ ਵਿੱਚ ਲਾਇਆ ਜਾਂਦਾ। ਇਹ ਕਾਮਨਲ ਬਣ ਗਈ ਹੈ ਕੰਟਰੀ। ਤੁਸੀਂ ਆਪ ਬਹੁਤ ਸੂਝਵਾਨ ਹੈਗੇ ਹੋ, ਕਿਸੇ ਦੀ ਕੰਟਰੀ ਦੇ ਵਿੱਚ ਜਾ ਕੇ ਜਦੋਂ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਅਟੈਕ ਹੀ ਨਹੀਂ ਕੀਤਾ ਤੇ ਉੱਥੇ ਜਾ ਕੇ ਸਟ੍ਰਾਈਕ ਕਰ ਦੇਣੀ ਪਾਕਿਸਤਾਨ ਦੀ ਸੋਵਰਨ ਟੈਰੀਟਰੀ ਦੇ ਵਿੱਚ, ਉਹਦਾ ਕੀ ਅਰਥ ਹੋਊਗਾ? 300 ਬੰਦੇ ਖੁਸ਼ੀ, ਮੇਰਾ ਮਤਲਬ ਬੀਜੇਪੀ ਖੁਸ਼ ਹੈ, ਆਰਐਸਐਸ ਤੇ ਹਿੰਦੂਤਵਾ ਦੇ ਲੋਕ, ਕਿ 300 ਟੈਰਰਿਸਟ ਨਹੀਂ ਮਾਰੇ, 300 ਮੁਸਲਮਾਨ ਮਾਰਤੇ ਹੈ। ਵਿਦਆਊਟ ਇਨਵੈਸਟੀਗੇਸ਼ਨ ਕਹਿ ਦੇਣਾ ਪਾਕਿਸਤਾਨ ਨੇ ਮਾਰੇ ਹੈ, ਦੂਜੇ ਪਾਸੇ ਕਹਿਣਾ ਕਿ ਮੋਦੀ ਨੇ ਇਲੈਕਸ਼ਨ ਜਿੱਤਣ ਲਈ ਇਹ ਮਾਹੌਲ ਕੀਤਾ। ਜਿੰਨਾ ਚਿਰ ਇਨਵੈਸਟੀਗੇਸ਼ਨ ਨਹੀਂ ਹੁੰਦੀ, ਉਨਾ ਚਿਰ ਦੋਨੋਂ ਚੀਜ਼ਾਂ ਮੈਂ ਸਮਝਦਾ ਗਲਤ ਹੈ। ਕਿਉਂ ਕਰਕੇ ਕਸ਼ਮੀਰੀਆਂ ਦੇ ਉੱਤੇ ਜ਼ਬਰ ਹੋ ਰਿਹਾ 36 ਸਾਲਾਂ ਦਾ, 36 ਸਾਲਾਂ ਦਾ ਜਿਹੜਾ ਉਹ ਹੁਣ PhD ਦੇ ਬੰਦੇ, ਪੜ੍ਹੇ ਲਿਖੇ ਇੰਜੀਨੀਅਰ, ਸਾਇੰਟਿਸਟ, ਉਹ ਮਿਲੀਟੈਂਟਸ ਦੇ ਨਾਲ ਜੁਆਇਨ ਕਰ ਰਹੇ ਹੈ। ਮੈਂ ਕਹਿੰਦਾ ਕਿ ਕਸ਼ਮੀਰੀਆਂ ਨੇ ਆਪ ਨਾਲੇ ਤਾਂ ਸ਼ਹੀਦੀ ਦਿੱਤੀ ਹੈ, ਤੇ ਉਹ ਬੰਬ ਕਿਉਂ ਨਹੀਂ ਬਣਾ ਸਕਦੇ? ਜੇ ਸਿੱਖਾਂ ਨੇ ਬੰਬ ਬੇਅੰਤ ਸਿੰਘ ਨੂੰ ਮਾਰਨ ਨੂੰ ਬਣਾਇਆ ਸੀ ਤੇ ਪਾਕਿਸਤਾਨੀਆਂ ਨੇ ਨਹੀਂ ਸੀ ਬਣਾਇਆ, ਤੇ ਫਿਰ ਕਸ਼ਮੀਰੀ ਕਿਉਂ ਨਹੀਂ ਆਪ ਬੰਬ ਬਣਾ ਸਕਦੇ ਹੈਗੇ? ਬਿਲਕੁਲ ਹੋ ਸਕਦਾ ਜੀ, ਜੇ ਸਿੱਖਾਂ ਨੇ ਪਾਕਿਸਤਾਨ ਦੀ ਹੈਲਪ ਨਹੀਂ ਲਈ, ਬੇਸ਼ੱਕ ਸਾਡੇ ਤੇ ਇਲਜ਼ਾਮ ਲੱਗਦੇ ਹੈ, ਇਨਵੈਸਟੀਗੇਸ਼ਨ ਕਹਿੰਦੀ ਹੈ ਕਿ ਪਾਕਿਸਤਾਨ ਦਾ ਬੇਅੰਤ ਸਿੰਘ ਦੇ ਬੰਬ ਕਾਂਡ ਦੇ ਵਿੱਚ ਕੋਈ ਹੱਥ ਨਹੀਂ ਸੀਗਾ। ਬੈਕ ਤਾਂ ਸਾਰਾ ਇੰਡੀਆ ਕਰਦਾ ਜੀ। ਜਦੋਂ ਤੁਸੀਂ 370 ਉਡਾਉਣਾ ਚਾਹੁੰਦੇ ਹੋ, 35A ਉਡਾਉਣਾ ਚਾਹੁੰਦੇ ਹੋ, ਤੇ ਕਸ਼ਮੀਰੀਆਂ ਦੇ ਉੱਤੇ ਜ਼ਬਰ ਕਰਦੇ ਹੋ। ਜਦੋਂ ਇੱਥੇ ਪੜ੍ਹਨ ਆਏ ਸੀਗੇ, ਉਹ ਤਾਂ ਅਕਾਲੀ ਦਲ ਅੰਮ੍ਰਿਤਸਰ ਨਹੀਂ ਬਚਾਏ। ਇਹ ਦੱਸੋ ਕਿ ਇਹ ਹਿੰਦੂਤਵਾ ਕਸ਼ਮੀਰ ਨਾਲ ਪਿਆਰ ਕਰਦੀ ਹੈ, ਕੀ ਫਿਰ ਕਸ਼ਮੀਰੀਆਂ ਨਾਲ ਵੀ ਪਿਆਰ ਕਰਦੀ ਹੈ? ਇਹ ਤਾਂ answer is in your minds, my friends, your hearts, it's not mine. ਜੇ ਇੰਡੀਆ ਕਹਿੰਦਾ ਕਿ ਯੂਐਨ ਸਿਕਿਉਰਿਟੀ ਕਾਉਂਸਲ ਦੀਆਂ ਟੈਰਰਿਜ਼ਮ ਦੇ ਖਿਲਾਫ ਜਿਹੜੀਆਂ ਰੈਜ਼ੋਲੂਸ਼ਨਸ ਪਾਈਆਂ, ਉਹ ਕਰੈਕਟ ਨੇ, ਠੀਕ ਹੈ, ਅਸੀਂ ਟੈਰਰਿਜ਼ਮ ਦੇ ਖਿਲਾਫ ਹੈ। ਜੇ ਟੈਰਰਿਜ਼ਮ ਦੇ ਖਿਲਾਫ ਯੂਐਨ ਸਿਕਿਉਰਿਟੀ ਕਾਉਂਸਲ ਦੀਆਂ ਰੈਜ਼ੋਲੂਸ਼ਨਸ ਕਰੈਕਟ ਨੇ, ਫਿਰ ਯੂਐਨ ਸਿਕਿਉਰਿਟੀ ਕਾਉਂਸਲ ਦੀ ਰੈਜ਼ੋਲੂਸ਼ਨ ਫॉर ਅ ਪਲੇਬਸਾਈਟ ਰਾਇਸ਼ਮਾਰੀ ਕਸ਼ਮੀਰ ਦੇ ਵਿੱਚ ਜਿਹੜੀ ਨਹਿਰੂ ਨੇ ਕਰਾਈ ਹੈ, ਉਹ ਕਰੈਕਟ ਕਿਉਂ ਨਹੀਂ? ਜੇ ਤੁਸੀਂ ਯੂਐਨ ਸਿਕਿਉਰਿਟੀ ਕਾਉਂਸਲ 'ਚ ਮੰਨਦੇ ਹੋ, ਫਿਰ ਤੁਸੀਂ ਸਾਰੀਆਂ ਰੈਜ਼ੋਲੂਸ਼ਨ 'ਚ ਮੰਨੋ ਹੈ ਕਿ ਜਿਹੜੀ ਸਿਕਿਉਰਿਟੀ ਕਾਉਂਸਲ ਦੀ ਪਲੇਬਸਾਈਟ ਦੀ ਹੈ, ਉਹ ਨਹੀਂ ਮੰਨਦੇ, ਦੂਜੀਆਂ ਸਿਕਿਉਰਿਟੀ ਕਾਉਂਸਲ ਦੀਆਂ ਰੈਜ਼ੋਲੂਸ਼ਨਸ ਬੱਲੇ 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 ਕਰ ਦੋ, ਕਰ ਦੋ, ਕਰ ਦੋ। ਇਹ ਰੈਸ਼ਨਲ ਨਹੀਂ ਹੈ ਜੀ, ਇਹ ਦਲੀਲ ਨਹੀਂ ਹੈ ਮੈਨੂੰ ਲੱਗਦੀ ਇਹ, ਮਾਫ ਕਰਨਾ। ਜਿਹੜੇ ਸਾਡੇ ਨਾਲ ਵਾਅਦੇ ਕੀਤੇ ਹੈ ਕਿ ਕਰਪਸ਼ਨ ਹਟਾ ਦਾਂਗੇ, ਨਸ਼ੇਬੰਦੀ ਹਟਾ ਦੇਵਾਂਗੇ, ਕਰਜ਼ੇ ਵਾਪਸ ਕਰ ਦਾਂਗੇ, ਕਰਜ਼ੇ ਖਤਮ ਕਰਾ ਦਾਂਗੇ, ਬੇਸ਼ੱਕ ਮੋਦੀ ਹੋਵੇ, ਬੇਸ਼ੱਕ ਕੈਪਟਨ ਸਾਹਿਬ ਹੋਣ, ਇਸੇ ਕਰਕੇ ਸਾਰੇ ਜਦੋਂ ਇਹਨਾਂ ਦੇ ਵਾਅਦੇ ਸਾਰੇ ਝੂਠੇ ਪੈ ਗਏ ਹੈ, ਇਹ ਹੁਣ ਜੰਗ ਕਰਨਾ ਚਾਹੁੰਦੇ ਹੈ ਪਾਕਿਸਤਾਨ ਦੇ ਨਾਲ। ਸੋ ਇਸ ਸਿਲਸਿਲੇ 'ਚ ਗੁਰਸੇਵਕ ਸਿੰਘ ਜੀ ਨੇ ਤੇ ਸਾਡੀ ਪਾਰਟੀ ਨੇ ਕਰਪਸ਼ਨ ਦੇ ਉੱਤੇ ਬਹੁਤ ਭਾਰੀ ਰਿਸਰਚ ਕੀਤੀ ਹੈ। ਇਹ ਤੇਜ਼ੀ ਦੇ ਨਾਲ ਸਾਡੀ ਪ੍ਰੈਸ ਨੋਟ ਪੜ੍ਹ ਦੇਣਗੇ।
ਜੀ ਦੇਖ ਰਹੇ ਹੋ patiala tv. patiala tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala TV.
Guru Nanak Institute of Medical Technology, Punjab the number 1 Dubai Global Achiever Award ਪ੍ਰਾਪਤ, 1991 ਵਿੱਚ ਸਥਾਪਿਤ ਹੋਈ ਪਟਿਆਲਾ ਦੀ ਸਵੈ ਰੁਜ਼ਗਾਰ ਪ੍ਰਦਾਨ ਕਰਾਉਣ ਵਾਲੀ ਪਹਿਲੀ ਅਤੇ ਪੁਰਾਣੀ ਸੰਸਥਾ IPMT, ਦੇਸ਼ ਭਗਤ ਯੂਨੀਵਰਸਿਟੀ ਅਤੇ PTU ਤੋਂ ਮਾਨਤਾ ਪ੍ਰਾਪਤ ਮਾਡਰਨ ਟੈਕਨੀਕਾਂ ਰਾਹੀਂ ਬਣੀ ਪੰਜ ਮੰਜ਼ਿਲਾ ਇਹ ਸੰਸਥਾ 10ਵੀਂ ਅਤੇ ਪਲੱਸ 2 ਤੋਂ ਬਾਅਦ ਗਵਰਨਮੈਂਟ ਅਤੇ ISO certified ਡਿਪਲੋਮੇ OT, DMLT, X-ray, ophthalmic assistant, ECG, physiotherapy ਹੁਣ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਵਿੱਚ ਵੀ ਕਰ ਸਕਦੇ ਹੋ।
ਵਿਦਿਆਰਥੀਆਂ ਨੂੰ ਪੜ੍ਹਾਉਣ ਦੀਆਂ ਨਵੀਆਂ ਤਕਨੀਕਾਂ, live projector, slide projector, overhead projector, DMLT ਕੋਰਸਾਂ ਲਈ ਮੈਨੂਅਲ ਅਤੇ computerised lab, operation theatre, X-ray plant, ECG machine, eye testing ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ, ਹੋਸਟਲ ਅਤੇ ਖਾਣੇ ਦਾ ਖਾਸ ਪ੍ਰਬੰਧ।
ਤੁਸੀਂ ਵੀ ਆਪਣੇ ਬੱਚਿਆਂ ਦਾ ਫਿਊਚਰ ਸੰਵਾਰਨਾ ਚਾਹੁੰਦੇ ਹੋ ਤਾਂ ਸਾਡੇ ਇੰਸਟੀਚਿਊਟ ਇੱਕ ਵਾਰ ਆ ਕੇ ਜ਼ਰੂਰ ਵੇਖੋ।
ਸੰਪਰਕ ਕਰੋ Guru Nanak Institute of Medical Technology, main road, factory area, ਨੇੜੇ ਸ਼ਿਵ ਮੰਦਰ, ਪਟਿਆਲਾ। 0175 235 1810, 93560 21507, 90567 90022, www.gurunanakinstitute.com।